ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਤੇਰਾਂ। ਤੁਹਾਨੂੰ ਉੱਥੇ ਲੈ ਚੱਲਦੇ ਹਾਂ ਸਿੱਧੀਆਂ ਤਸਵੀਰ ਅਨਾਜ ਮੰਡੀ ਭਵਾਨੀਗੜ੍ਹ ਦੇ ਦਿਖਾ ਰਹੇ, ਜਿੱਥੇ ਕਿ ਅਨਾਜ ਮੰਡੀ ਵਿੱਚ ਘੁਮਾਣ ਮਾਰਕੀਟ ਵਲੋਂ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਗਿਆ, ਜੋ ਅਸੀਂ ਸੰਗਤਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲੋ। ਤੁਹਾਨੂੰ ਸਿੱਧੀਆਂ ਤਸਵੀਰਾਂ ਅਨਾਜ ਮੰਡੀ ਭਵਾਨੀਗੜ੍ਹ ਦਿਖਾ ਰਹੇ, ਕਿੱਥੇ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਜਾ ਰਿਹਾ। ਇੱਥੇ ਕਿ ਹਲਵਾਈ ਸਾਹਿਬ ਵੱਲੋਂ ਪਕੌੜੇ ਸੰਗਤਾਂ ਨੂੰ ਛਕਾਉਣ ਵਾਸਤੇ ਤੇ ਗਰਮ ਗਰਮ ਤਿਆਰ ਕੀਤੇ ਜਾ ਰਹੇ ਹਨ। ਤੁਹਾਨੂੰ ਉੱਥੇ ਲੈ ਚੱਲਦਾ ਸਿੱਧਾ ਤਸਵੀਰਾਂ ਅਨਾਜ ਮੰਡੀ ਭਵਾਨੀ ਦਿਖਾ ਰਿਹਾ, ਜਿੱਥੇ ਕਿ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਚਾਹ ਪਕੌੜਿਆਂ ਦਾ ਲੰਗਰ ਅਟੁੱਟ ਵਰਤਿਆ ਜਾ ਰਿਹਾ ਹੈ। ਸੰਗਤਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਉਤਸ਼ਾਹ ਨਾਲ ਦੇਖੋ ਸੰਗਤਾਂ 'ਚ ਗਰਮ ਗਰਮ ਪਕੌੜੇ ਅਤੇ ਚਾਹ ਦਾ ਪਕੌੜਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਤੁਹਾਨੂੰ ਉੱਥੇ ਲੈ ਚੱਲਦਾ ਸਿੱਧਾ ਤਸਵੀਰਾਂ ਦਿਖਾਵਾਂਗੇ, ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਸੁਣਾਵਾਂਗੇ ਵੀ ਕੀ ਕਹਿੰਦੇ ਨੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ। ਤੁਹਾਨੂੰ ਸਿੱਧਾ ਤਸਵੀਰਾਂ ਉੱਥੇ ਲੈ ਚੱਲਦੇ ਹਾਂ, ਆਓ ਤੁਹਾਨੂੰ ਸੁਣਾਉਂਦੇ ਕੀ ਕਹਿੰਦੇ ਨੇ ਪ੍ਰਦੀਪ ਮਿੱਤਲ ਜੀ।
ਮਿੱਤਲ, ਪ੍ਰਧਾਨ, ਅਨਾਜ ਮੰਡੀ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਲੰਗਰ ਲਾਇਆ ਗਿਆ, ਕਿਸ ਸੰਬੰਧ ਦੇ ਵਿੱਚ ਚੱਲ ਰਿਹਾ ਤੇ ਕਿਵੇਂ ਮਹਿਸੂਸ ਕਰਦੇ?
ਦੇਖੋ, ਬਹੁਤ ਹੀ ਵਧੀਆ ਲੰਗਰ ਲਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਹ ਜੱਗੀ ਘੁਮਾਣ ਤੇ ਇਹਨਾਂ ਦੀ ਪੂਰੀ ਟੀਮ ਹੈ ਜੋ ਇੱਥੇ ਮਾਰਕੀਟ ਦੀ, ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਲੰਗਰ ਲਾਇਆ ਗਿਆ। ਲੋਕਾਂ ਨੂੰ ਬੜਾ ਉਤਸ਼ਾਹ ਹੈ, ਬੜੀ ਸੇਵਾ ਭਾਵਨਾ ਨਾਲ ਸਾਰੇ ਬੰਦੇ ਕੰਮ ਕਰ ਰਹੇ ਨੇ ਤੇ ਉਸ ਤਰ੍ਹਾਂ ਸੇਵਾ ਭਾਵਨਾ ਨਾਲ ਲੋਕ ਖਾ ਕੇ ਜਾ ਰਹੇ ਨੇ ਤੇ ਲੋਕਾਂ 'ਚ ਬੜਾ ਉਤਸ਼ਾਹ ਹੈ ਜੀ।
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ?
ਦੇਖੋ, ਹੁਣ ਪੂਰੀ ਲਾਈਨ ਲੱਗੀ ਹੋਈ ਹੈ ਤੇ ਬੜੇ ਵਧੀਆ ਢੰਗ ਨਾਲ ਵਰਤਾਇਆ ਜਾ ਰਿਹਾ, ਬੜੀ ਸ਼ਰਧਾ ਭਾਵਨਾ ਨਾਲ, ਤੇ ਲੋਕਾਂ ਦੇ ਮਨਾਂ 'ਚ ਖੁਸ਼ੀ ਹੈ ਤੇ ਇਹਨਾਂ ਦੀ ਜੋ ਪੂਰੀ ਟੀਮ ਲੱਗੀ ਹੋਈ ਹੈ ਜੱਗੀ ਜੀ ਦੀ, ਇਹਨਾਂ ਦੇ ਮਨ ਵੀ ਪੂਰੇ ਮਤਲਬ ਕਿ ਅੱਛੇ ਲੱਗ ਰਹੇ ਨੇ ਵੀ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ ਸਾਰਾ ਕੁਛ।
ਟੀਮ ਨੂੰ ਕੀ ਕਹਿਣਾ ਚਾਹੁੰਦੇ?
ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ ਜੀ। ਹਰ ਸਾਲ ਦੀ ਤਰ੍ਹਾਂ ਇਹ ਬਹੁਤ ਵਧੀਆ ਲੰਗਰ ਲਾਉਂਦੇ ਨੇ ਤੇ ਬੜਾ ਅੱਛਾ ਮਾਹੌਲ 'ਚ ਸਾਰਾ ਕੁਝ ਬਣਦਾ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਗੁਰੂ ਮਹਾਰਾਜ ਨੇ ਬਹੁਤ ਸਾਡੇ ਤੇ ਕਿਰਪਾ ਕੀਤੀ ਹੈ ਜੀ। ਹਰ ਸਾਲ ਦੀ ਤਰ੍ਹਾਂ ਅਸੀਂ ਇੱਥੇ ਘੁਮਾਣ ਮਾਰਕੀਟ, ਸਾਡੇ ਮਾਸਟਰ ਜੀ, ਸਾਡੇ ਕੰਧੋਲਾ ਜੀ, ਸਾਡੇ ਸਾਥੀ ਸਾਰੇ ਬਹੁਤ, ਮੈਂ ਨਾਂ ਸੱਜਣਾ ਦੇ ਲੈ ਨਹੀਂ ਸਕਦਾ, ਬਹੁਤ ਟਾਈਮ ਲੱਗ ਜੂਗਾ। ਹਰ ਸਾਲ ਦੀ ਤਰ੍ਹਾਂ ਜੀ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਚਾਹ ਤੇ ਪਕੌੜਿਆਂ ਦਾ ਲੰਗਰ ਲਾਉਂਦੇ ਹਾਂ ਜੀ ਹਰੇਕ ਸਾਲ ਜੀ, ਤੇ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਜੀ ਸਾਡੇ ਤੇ, ਉਹਨਾਂ ਦੀ ਬਹੁਤ ਵੱਡੀ ਕਿਰਪਾ ਹੈ ਜੀ ਜਿਹੜਾ ਅਸੀਂ ਇੱਥੇ ਲੰਗਰ ਲਾਉਂਦੇ ਹਾਂ ਜੀ ਸਾਹਿਬਜ਼ਾਦਿਆਂ ਦੇ ਉਹਨਾਂ ਦੇ ਰੱਖ ਕੇ ਜੀ। ਅਸੀਂ ਉਸ ਤੋਂ ਬਾਅਦ ਦੇ ਵਿੱਚ ਦੋ ਦਿਨ ਬਾਅਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੀ ਲੰਗਰ ਲਾਉਂਦੇ ਹਾਂ। ਬਹੁਤ ਵਧੀਆ ਚੱਲ ਰਿਹਾ ਜੀ, ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਸਾਨੂੰ ਇੱਥੇ ਸੰਗਤ ਨੇ ਪਿਆਰ ਦਿੱਤਾ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਰੀਤ ਸਿੰਘ ਮਾਝੀ, ਨਿਊ ਗ੍ਰੇਸਿਸ ਐਜੂਕੇਸ਼ਨ ਹੱਬ ਵੱਲੋਂ ਤੇ ਆਪਣੀ ਪੂਰੀ ਘੁਮਾਣ ਮਾਰਕੀਟ ਦੇ ਵਿੱਚੋਂ ਜੱਗੀ ਘਰਾਚੋਂ ਬਾਈ ਜਸਪ੍ਰੀਤ ਘੰਗਰੋਲੀ ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ, ਸੰਦੀਪ ਜੀ ਹੋ ਗਏ, ਆਪਣੇ ਅਤਰੀ ਅਕੈਡਮੀ ਵਾਲੇ ਹੋ ਗਏ ਤੇ ਟੀ ਐਸ ਡਬਲਯੂ ਵਾਲੇ ਹੋ ਗਏ ਤੇ ਜਿੰਨੇ ਦੇ ਮੈਂ ਨਾਂ ਨਹੀਂ ਲੈ ਸਕਦਾ, ਤੇ ਸਾਰੀ ਮਾਰਕੀਟ ਵੱਲੋਂ ਇਕੱਠੇ ਹੋ ਕੇ ਮਤਲਬ ਹਰ ਸਾਲ ਜਿਹੜਾ ਹੈਗਾ ਸ਼ਹੀਦੀ ਦਿਹਾੜਿਆਂ ਤੋਂ ਕੁਝ ਇੱਕ ਦੋ ਦਿਨਾਂ ਬਾਅਦ ਜਿਹੜਾ ਹੈ ਇੱਕ ਲੰਗਰ ਦੀ ਸੇਵਾ ਜਿਹੜੀ ਹੈ ਪਰਮਾਤਮਾ ਵੱਲੋਂ ਲਈ ਜਾਂਦੀ ਹੈ। ਤੇ ਇਸ ਵਾਰ ਵੀ ਸਾਰੀ ਸੰਗਤ ਵੱਲੋਂ ਪੂਰਾ ਸਹਿਯੋਗ ਮਿਲਿਆ, ਸਾਰੀ ਮਾਰਕੀਟ ਵੱਲੋਂ ਪੂਰਾ ਸਹਿਯੋਗ ਮਿਲਿਆ ਤੇ ਸਾਰੇ ਜਿਹੜੇ ਸੇਵਾਦਾਰ ਨੇ ਉਹ ਸੇਵਾ ਕਰ ਰਹੇ ਨੇ ਬਹੁਤ ਵਧੀਆ ਢੰਗ ਨਾਲ ਦੇ ਨਾਲ, ਤੇ ਸੰਗਤਾਂ ਨੇ ਜਿਹੜੀਆਂ ਪਿਆਰ ਦੇ ਨਾਲ ਆਪਣਾ ਚਾਹ ਪਕੌੜੇ ਦਾ ਲੰਗਰ ਛਕ ਰਹੀਆਂ ਨੇ ਤੇ ਸਾਡੇ ਵਿੱਚ ਬਹੁਤ ਉਤਸ਼ਾਹ ਹੈ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਇਸੇ ਤਰ੍ਹਾਂ ਸਾਨੂੰ ਜਿਹੜਾ ਹੈਗਾ ਬਲ ਬਖਸ਼ੂਗਾ ਤੇ ਅਸੀਂ ਇਸ ਜਿਹੜੀ ਪਰੰਪਰਾ ਹੈ ਇਹਨੂੰ ਅੱਗੇ ਵਧਾਉਂਦੇ ਰਹਾਂਗੇ। ਧੰਨਵਾਦ।
ਮਾਸੀ, ਕਦੋਂ ਤੋਂ ਲਾਉਂਦੇ ਆ ਰਹੇ ਹੋ? ਕਿੰਨੇ ਸਾਲ ਹੋ ਗਏ?
ਲਗਭਗ ਚਾਰ ਪੰਜ ਸਾਲਾਂ ਤੋਂ ਅਸੀਂ ਲੰਗਰ ਜਿਹੜਾ ਹੈਗਾ ਇਸ ਦਿਨਾਂ ਦੇ ਵਿੱਚ ਲਾਉਂਦੇ ਹੈਗੇ ਹਾਂ।
ਜੀ ਮਾਸੀ, ਆਮ ਤੌਰ ਤੇ ਜਿਹੜਾ ਲੰਗਰ ਨੇ ਉਹ ਸ਼ਹੀਦੀ ਦਿਹਾੜੇ ਦੇ ਦਿਨਾਂ ਦੇ ਵਿੱਚ ਲਗਾਏ ਜਾਂਦੇ ਨੇ, ਜ਼ਿਆਦਾਤਰ ਜਿਹੜੇ ਲਗਾਏ ਜਾਂਦੇ ਨੇ, ਤੇ ਇਹ ਪਿੱਛੋਂ ਲਾਉਣ ਦਾ ਕਿਉਂ, ਕੀ ਆਈਡੀਆ ਹੈ ਜੀ?
ਇਹ ਅਸਲ ਦੇ ਵਿੱਚ ਜੀ ਉਸ ਦੌਰਾਨ ਜਿਹੜਾ ਹੈਗਾ ਇੱਕ ਤਾਂ ਪਕੌੜਿਆਂ ਦੇ ਲੰਗਰ 'ਤੇ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ ਮਤਲਬ ਉਹਨਾਂ ਦਿਨਾਂ ਦੇ ਵਿੱਚ, ਤੇ ਇੱਕ ਕਾਫੀ ਜ਼ਿਆਦਾ ਲੰਗਰ ਉਸ ਟਾਈਮ ਦੇ ਦੌਰਾਨ ਹੁੰਦੇ ਹੈਗੇ ਆ, ਤੇ ਇਸ ਲਈ ਅਸੀਂ ਉਸ ਤੋਂ ਬਾਅਦ ਜਿਹੜਾ ਹੈਗਾ ਥੋੜ੍ਹਾ ਜਿਹਾ ਜਦੋਂ ਮਤਲਬ ਰਸ਼ ਘੱਟ ਜਾਂਦਾ ਤੇ ਉਸ ਤੋਂ ਬਾਅਦ ਲਗਾਉਂਦੇ ਹਾਂ ਤੇ ਕਾਫੀ ਸਾਰਾ ਵਧੀਆ ਹੁੰਗਾਰਾ ਸਾਨੂੰ ਮਿਲਦਾ ਹੈਗਾ।
ਜੀ, ਲੋਕਾਂ 'ਚ ਰਿਸਪੌਂਸ ਕਿੰਨਾ ਕੁ ਦੇਖਣ ਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ ਜਦੋਂ ਸਾਰੇ ਉਰੇ ਪ੍ਰਸ਼ਾਦਾ ਪਾਣੀ ਆਪਣਾ ਜਿਹੜਾ ਹੈਗਾ ਚਾਹ ਪਕੌੜੇ ਦਾ ਲੰਗਰ ਛਕ ਕੇ ਜਾਂਦੇ ਨੇ ਤੇ ਆਪਣਾ ਜਿਹੜਾ ਸ਼ਰਧਾ ਭੇਂਟ ਕਰਦੇ ਨੇ ਤਨੋਂ ਮਨੋਂ ਧਨੋਂ ਜਿਹੜਾ ਹੈਗਾ ਜਿਸ ਤਰ੍ਹਾਂ ਕੋਈ ਤਿਲ ਫੁੱਲ ਪਾਉਂਦਾ ਤੇ ਉਹਨੂੰ ਅਸੀਂ ਸਵੀਕਾਰ ਕਰਦੇ ਹਾਂ ਤੇ ਸਾਡੀ ਸਮੁੱਚੀ ਟੀਮ ਵੱਲੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸੇਵਾਦਾਰਾਂ ਦਾ ਤੇ ਸਾਰਿਆਂ।